ਇਹਦੇ ਘਰ ਦੇ ਵਿੱਚੋਂ ਸਾਰੇ ਕਾਗਜ਼ ਪੱਤਰ ਚੱਕ ਕੇ ਲੈ ਗਏ ਸੀ, ਰਜਿਸਟਰੀਆਂ ਰਜਿਸਟਰੀਆਂ ਸਭ ਕੁਝ ਲੈ ਗਏ ਸੀ ਚੱਕ ਕੇ।
अब आप, मैं आपके पास रहता, आपने इलाज कराया तो आपकी देनदार हूँ।
ਮੇਰੇ ਕੋਲ। ਹਾਂ, Thank you ਭੈਣੇ, thank you, thank you. ਦੇਣਦਾਰੀ ਤਾਂ ਕਹਿੰਦੀ ਪੂਰੀ ਕਰਨੀ ਪਊ, ਤੁਸੀਂ ਮੇਰੀਆਂ ਅੱਖਾਂ ਬਣਾਈਆਂ, ਤੁਸੀਂ ਮੈਨੂੰ ਖਾਣਾ ਦਿੰਦੇ ਹੋ।
हाँ जी, देनदारी तो पूरी, इतने महीने हो गए मेरे को यहाँ डॉक्टर का।
ਇਹ ਨੇ ਸਾਡੀਆਂ ਰੱਬ ਵਰਗੀਆਂ ਭੈਣਾਂ। ਭੈਣ ਦੇ ਬ੍ਰਦਰ ਵੀ ਹੈਗੇ ਆ, ਭਤੀਜੇ ਹੈਗੇ ਆ, ਭਤੀਜੀਆਂ ਹੈਗੀਆਂ, ਭਰਜਾਈ ਹੈਗੀ ਆ, ਕੋਈ ਤਾਂ ਮਿਲਣ ਆਵੋ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਇਹ ਭੈਣ ਨੇ, ਗੀਤਿਕਾ ਨੇ ਐਪਲੀਕੇਸ਼ਨ ਲਿਖੀ ਹੈ ਜੀ। ਇਹ ਕਹਿੰਦੀ, ਭੈਣ ਕਹਿੰਦੀ ਵੀ ਮੈਂ ਚਾਹੁੰਦੀ ਆ ਵੀ ਤੁਸੀਂ ਮੇਰੀਆਂ ਅੱਖਾਂ ਠੀਕ ਕਰਾਈਆਂ, ਵੀ ਤੁਸੀਂ ਹੋਰ ਲੋਕਾਂ ਦੀਆਂ ਵੀ ਅੱਖਾਂ ਠੀਕ ਕਰਾਵੋ। ਐਪਲੀਕੇਸ਼ਨ 'ਚ ਭੈਣ ਨੇ ਲਿਖਿਆ ਵੀ ਜਿਹੜੇ ਮੇਰੇ ਪੈਸੇ ਪਏ ਆ ਪੈਨਸ਼ਨ ਦੇ, ਉਹ ਤੁਸੀਂ ਲੈ ਲਓ। ਦੇਖੋ ਇਹਦੇ ਮਨ ਦੀ ਭਾਵਨਾ, ਨਾ ਇਹ ਲੈਣੇ ਆ ਕਿਸੇ ਨੇ, ਨਾ ਅਸੀਂ ਦੇਖਣ ਜਾਣਾ। ਪੈਨਸ਼ਨ ਮਾਤਾ ਦੀ, ਭੈਣ ਦੀ ਕੋਈ 2000 2500 ਵਿਚਾਰੀ ਦੀ ਹੈਗੀ ਆ, ਕੋਈ 10-15 ਹਜ਼ਾਰ ਹੋਊ ਉੱਥੇ, ਪਰ ਇਹਦੀ ਭਾਵਨਾ ਦੇਖੋ। ਕਹਿੰਦੀ ਮੇਰੀਆਂ ਅੱਖਾਂ ਇੱਥੇ ਠੀਕ ਹੋਈਆਂ, ਮੈਨੂੰ ਅੱਖਾਂ ਦੀ ਰੋਸ਼ਨੀ ਦਿੱਤੀ ਆ, ਮੈਂ ਚਾਹੁੰਦੀ ਆ ਵੀ ਮੈਂ ਵੀ ਕਿਸੇ ਹੋਰ ਦੀਆਂ ਅੱਖਾਂ ਦੀ ਰੋਸ਼ਨੀ ਦੇਵਾਂ। ਤੇ ਗੀਤਿਕਾ ਭੈਣ ਨੂੰ ਜਦੋਂ ਅਸੀਂ ਬਠਿੰਡੇ ਤੋਂ ਲੈ ਕੇ ਆਏ ਸੀਗੇ, ਉਹ ਹਾਲਾਤ ਤੁਸੀਂ ਦੇਖੋ, ਵੀਡੀਓ ਕਿੱਦਾਂ ਦੀ ਸੀ ਉਸ ਟਾਈਮ ਭੈਣ ਦੀ ਹਾਲਤ, ਤੇ ਅੱਜ ਮੇਰੀ ਗੀਤਿਕਾ ਭੈਣ, ਇਹ ਭੈਣ ਪੜ੍ਹਦੀ ਆ ਇੱਥੇ ਹੁਣ ਸਾਡੇ ਕੋਲੇ ਕੰਪਿਊਟਰ ਸੈਂਟਰ ਦੇ ਵਿੱਚ ਵੀ ਇਹ, ਤੇ ਜਿਹੜਾ ਬੁਟੀਕ ਆ ਸਾਡੇ ਅੰਦਰ ਬਣਿਆ ਹੋਇਆ ਉਹ ਆਪਣਾ ਸਿਲਾਈ ਕਢਾਈ ਦਾ ਸੈਂਟਰ, ਉਹਦੇ ਵਿੱਚ ਵੀ ਦੇਖੋ ਆ ਭੈਣ ਨੇ ਡਾਇਆਗ੍ਰਾਮ ਬਣਾਇਆ। ਰਾਈਟਿੰਗ ਭੈਣ ਦੀ ਇੰਨੀ ਜ਼ਿਆਦਾ ਸੋਹਣੀ ਆ, ਮਤਲਬ ਐਦਾਂ ਚਿਣ ਦਿੰਦੀ ਆ ਕੱਲੀ ਕੱਲੀ ਚੀਜ਼। ਦੇਖੋ ਇਹਨੇ ਸਾਰੀਆਂ ਚੀਜ਼ਾਂ ਦੇ ਕਟਿੰਗ, ਨਾਪ ਤੋਲ, ਉਹਦੇ ਸੂਟਾਂ ਦੇ ਨਾਪ, ਕਟਿੰਗ ਦੇ ਨਾਪ, ਜਿਵੇਂ ਜਿਵੇਂ ਚੌੜਾਈ ਕਿੰਨੀ ਆ, ਇਹ ਸਾਰਾ ਇਹ ਭੈਣ ਬਣਾਉਂਦੇ ਆ। ਲੇਡੀਜ਼ ਪਜਾਮਾ ਹਨਾ, ਕਿੱਦਾਂ ਕਿੱਦਾਂ ਉਹਦੇ ਚ ਕਟਿੰਗ ਹੁੰਦੀ ਆ, ਕਿੰਨਾ ਕੱਪੜਾ ਲੱਗਦਾ। ਰਾਈਟਿੰਗ ਦੇਖੋ ਕਿੰਨੀ ਸੋਹਣੀ। Good morning everyone, my name is Geetika, I am from Hasanpur village, I have a recently.
बनाए मैं क्या।
ਭੈਣ ਆ ਕੀ ਲਿਖਿਆ ਐਪਲੀਕੇਸ਼ਨ 'ਚ
My good morning everyone.
ਜੀ?
My name is Geetika. I am from Hasanpur village. उन्होंने दिखाया था, I have recently joined this course in fashion design because I have a deep interest in creativity, clothing, learning how to make garments. I want to improve my skills in sketching, stitching, fabric knowledge, pattern making, and explore new ideas in fashion. My goal is to become a boutique owner in future. I am, हाँ जी, ठीक कर देती हूँ। I am very excited to learn from my teacher, classmates, and I look forward to working together in creative projects.
ਜੀ।
ਇਹ ਭੈਣੇ ਤੁਸੀਂ ਲਿਖੀ ਸੀ ਐਪਲੀਕੇਸ਼ਨ ਉਹਨਾਂ ਨੇ?
ਮੈਡਮ ਨੇ।
ਮੈਡਮ ਨੇ ਕਿਹਾ ਸੀ ਤੁਹਾਨੂੰ, ਠੀਕ ਆ। ਤੇ ਹੁਣ ਸਾਡੀ ਗੀਤਿਕਾ ਭੈਣ ਬਿਲਕੁਲ ਠੀਕ ਆ ਜੀ, ਪਰ ਇਹਦੀ ਫੈਮਿਲੀ ਚੋਂ ਕੋਈ ਮਿਲਣ ਨਹੀਂ ਆਉਂਦਾ।
ਆਪਨੇ ਜਿਤਨੇ
ਸਾਡੀ ਰਿਕੁਐਸਟ ਆ, ਕੋਈ ਤਾਂ ਆਵੋ ਮਿਲਣ। ਭੈਣ ਦੇ ਬ੍ਰਦਰ ਵੀ ਹੈਗੇ ਆ, ਭਤੀਜੇ ਹੈਗੇ ਆ, ਭਤੀਜੀਆਂ ਹੈਗੀਆਂ, ਭਰਜਾਈ ਹੈਗੀ ਆ, ਕੋਈ ਤਾਂ ਮਿਲਣ ਆਵੋ। ਦੇਖੋ, ਜਦੋਂ ਬੰਦਾ ਚਲਿਆ ਜਾਂਦਾ, ਅਸੀਂ ਉਹਨਾਂ ਦੇ ਪੈਸੇ, ਪ੍ਰਾਪਰਟੀਆਂ ਦੇ ਵਾਰਸ ਬਣ ਜਾਂਦੇ ਆ। ਜਿਵੇਂ ਕਿ ਉਹ ਇਹਦੇ ਘਰ ਦੇ ਵਿੱਚੋਂ ਸਾਰੇ ਕਾਗਜ਼ ਪੱਤਰ ਚੱਕ ਕੇ ਲੈ ਗਏ ਸੀ, ਰਜਿਸਟਰੀਆਂ ਸਭ ਕੁਝ ਲੈ ਗਏ ਸੀ ਚੱਕ ਕੇ, ਤੇ ਕੱਲਾ ਭੈਣ ਨੂੰ ਛੱਡ ਗਏ ਸੀ ਉੱਥੇ ਪਈ ਨੂੰ, ਅੱਖਾਂ ਤੋਂ ਅੰਨ੍ਹੀ ਨੂੰ।
ਬੈਗ में है।
ਤੇ ਉਹ ਜਦੋਂ ਹੀ ਕਿਤੇ ਭੈਣ ਦੀਆਂ ਅੱਖਾਂ ਬੰਦ ਹੋਣਗੀਆਂ, ਉਹਦਾ ਹਿੱਸਾ ਵੀ ਲੈ ਲੈਣਗੇ, ਪਰ ਜਿਉਂਦੇ ਜੀ ਪਤਾ ਨਹੀਂ ਲੈਂਦੇ, ਜਿਉਂਦੇ ਜੀ ਆ ਕੇ ਸਾਰ ਨਹੀਂ ਲੈਂਦੇ।
नहीं, वो तो खत्म हो गया उनके तो। अब मैं आपके पास रहता आपने इलाज कराया।
ਮੇਰੇ ਕੋਲ हाँ।
तो आपकी देनदार हूँ।
Thank you ਭੈਣੇ, thank you, thank you very much.
तो आप Meet मेरा कुछ किडनी वाली कर दो, कुछ कर दो।
ਕੀ ਕਰਨਾ ਹੈ ਬਤਾਓ?
Death, death.
ਨਹੀਂ, ਤੂੰ ਹਜੇ ਥੋੜੀ ਮਰਨਾ, ਹਜੇ ਤਾਂ ਤੂੰ ਆਪਾਂ ਸੇਵਾ ਕਰ।
नहीं, ये तो करना पड़ेगा जी।
ਨਹੀਂ, ਹਜੇ ਤੂੰ ਕੋਰਸ ਕਰਨਾ ਵਾ।
ਨਹੀਂ ਜੀ,
ਹਜੇ ਤੂੰ ਪੜ੍ਹਾਈ ਕਰਨੀ ਆ।
वो तो ठीक है जी, देनदारी तो पूरी करनी पड़ेगी।
ਦੇਣਦਾਰੀ ਤਾਂ ਕਹਿੰਦੀ ਪੂਰੀ ਕਰਨੀ ਪਊ, ਤੁਸੀਂ ਮੇਰੀਆਂ ਅੱਖਾਂ ਬਣਾਈਆਂ, ਤੁਸੀਂ ਮੈਨੂੰ ਖਾਣਾ ਦਿੰਦੇ ਆ।
हाँ जी, देनदारी तो पूरी, इतने महीने हो गए मेरे को यहाँ रोटी खाते।
ਇਹ ਨੇ ਸਾਡੀਆਂ
देनदारी तो पूरी करनी पड़ेगी।
ਰੱਬ ਵਰਗੀਆਂ ਭੈਣਾਂ। ਗੀਤਿਕਾ ਭੈਣ ਲਈ ਅਰਦਾਸ ਕਰਿਓ, ਉਹਨਾਂ ਲਈ ਵੀ ਕਰਿਓ, ਉਹਨਾਂ ਨੂੰ waheguru ਸੁਮੱਤ ਬਖਸ਼ਣ, ਆਪਣਿਆਂ ਦੀ ਸਾਰ ਲੈਣ। Waheguru ਜੀ ਕਾ ਖਾਲਸਾ, waheguru ਜੀ। ਠੀਕ ਆ ਗੀਤਿਕਾ ਭੈਣੇ, ਇਹ ਸੰਭਾਲ ਲਾ, ਫਿਰ ਮੈਂ ਤੇਰੇ ਤੋਂ ਬਾਅਦ ਚੋਂ ਲੈ ਲੂੰਗਾ। ਆਹ ਆਪਦਾ ਕਟਿੰਗ ਵਾਲਾ ਰੱਖ ਲੈ ਕੋਲੇ, ਹੈਨਾ? ਇਹ ਮੈਂ ਐਪਲੀਕੇਸ਼ਨ ਰੱਖ ਲੈਂਦਾ ਤੇਰੀ, ਠੀਕ ਆ? ਧੰਨਵਾਦ ਭੈਣੇ, ਧੰਨਵਾਦ।